ਜੀ ਆਇਆਂ ਨੂੰ ਦੋਸਤੋ, ਅ, ਅੱਜ ਦੀ ਨਜ਼ਮ ਦਾ ਉਨਵਾਨ ਹੈ Pehra। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ, ਸੈਂਕੜਿਆਂ ਕਾਨੂੰਨ ਕਿਤਾਬਾਂ, ਲੱਖੋ ਖਾ ਫਰਮਾਨ ਇਰਸ਼ਾਦ। ਸੈਂਕੜਿਆਂ ਕਾਨੂੰਨ ਕਿਤਾਬਾਂ, ਲੱਖੋ ਖਾ ਫਰਮਾਨ ਇਰਸ਼ਾਦ। ਨਿੱਕੇ ਮੋਟੇ ਬਾਬੂਆਂ ਦੇ ਚਾਹ ਪਾਣੀ ਦੇ ਹੀਲੇ ਵਾਲਾ, ਚੁਫੇਰੇ ਖਿੰਡਿਆ ਖੇਡ ਭੰਡਾਰ। ਨਿੱਕੇ ਮੋਟੇ ਬਾਬੂਆਂ ਦੇ ਚਾਹ ਪਾਣੀ ਦੇ ਹੀਲੇ ਵਾਲਾ, ਚੁਫੇਰੇ ਖਿੰਡਿਆ ਖੇਡ ਭੰਡਾਰ। ਜਾਂ ਫਿਰ ਵੰਨ ਪਵੰਨੀਆਂ ਪੁਲਸਾਂ, ਘੁੱਗੂਆਂ ਬੱਤੀਆਂ ਵਾਲੀਆਂ ਗੱਡੀਆਂ। ਜਾਂ ਫਿਰ ਵੰਨ ਪਵੰਨੀਆਂ ਪੁਲਸਾਂ, ਘੁੱਗੂਆਂ ਬੱਤੀਆਂ ਵਾਲੀਆਂ ਗੱਡੀਆਂ, ਵੰਨ ਸਵੰਨੇ ਥਾਣੇਦਾਰ। ਇੱਕ ਹੁਮਾਤੜ ਜੀ ਦੇ ਉੱਤੇ ਕੁੱਤਰ ਸੌ ਪਹਿਰੇਦਾਰ। ਕਲੋਨੀ ਮਾਲਕ ਤੇ ਉਹਦਾ ਬਾਲਕ, ਵੱਡੀਆਂ ਵੱਡੀਆਂ ਗੱਡੀਆਂ ਉੱਤੇ, ਨਾਲ ਉਹਨਾਂ ਦੇ ਬੇਲੀ ਯਾਰ। ਉੱਚੇ ਮਰਾਤਬੇ ਵਾਲੇ ਅਫਸਰ, ਅਰਦਲੀ ਕਲਰਕ ਹਮ ਜਮਾਤੀ। ਉੱਚੇ ਮਰਾਤਬੇ ਵਾਲੇ ਅਫਸਰ, ਅਰਦਲੀ ਕਲਰਕ ਹਮ ਜਮਾਤੀ, ਤੇ ਲਾਗੇ ਦੂਰ ਦੇ ਰਿਸ਼ਤੇਦਾਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ। ਸਭ ਤੋਂ ਡਾਢੀ, ਸਭ ਤੋਂ ਵੱਡੀ, ਲੁਕਦੀ ਛੁਪਦੀ ਜ਼ਹਿਰਾ ਹੁੰਦੀ। ਸਭ ਤੋਂ ਡਾਢੀ, ਸਭ ਤੋਂ ਵੱਡੀ, ਲੁਕਦੀ ਛੁਪਦੀ ਜ਼ਹਿਰਾ ਹੁੰਦੀ, ਸਰਕਾਰਾਂ ਦੀ ਸਰਕਾਰ। ਪਿੰਡ ਵਿੱਚ ਚੌਧਰ ਲੰਬਰਦਾਰੀ, ਬੰਦੋਬਸਤੀ ਪਟਵਾਰ ਦੇ ਖਾਤੇ, ਕਾਨੂੰਗੋ ਤੇ ਤਹਿਸੀਲਦਾਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ। ਕਾਲੇ ਕੋਟ ਦੇ ਕਟਕ ਅੱਥਰੇ, ਕਾਲੇ ਕੋਟ ਦੇ ਕਟਕ ਅੱਥਰੇ, ਹਥੌੜਿਆਂ ਵਿੱਗਾਂ ਵਾਲੇ ਬਾਬੇ, ਮੁਨਸ਼ੀ ਅਹਿਲਮਦ ਤੇ ਅਹਿਲਕਾਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ। ਮਿੰਬਰਾਂ ਤੇ ਗੱਜਦੇ ਟੋਪ ਅਮਾਮੇ, ਮਿੰਬਰਾਂ ਤੇ ਗੱਜਦੇ ਟੋਪ ਅਮਾਮੇ, ਗਲੀਆਂ ਕੱਛ ਦੇ ਚੇਲੇ ਜਿਨ੍ਹਾਂ ਦੇ। ਲਾਮੇ ਬੈਠੇ ਦੁਸ਼ਮਣ ਤੇ ਗੱਜਣ, ਸਾਹਵੇਂ ਬੈਠੇ ਸੱਜਣ ਕੰਬਣ, ਕੰਨਾਂ ਦੇ ਪਰਦੇ ਪਾੜਨ, ਆਖਣ ਨਾਲੇ ਇਹਨੂੰ ਪਿਆਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ। ਉੱਤੋਂ ਕੰਪਨੀ ਸਿਰ ਤੇ ਬੈਠੀ, ਸੋਚਾਂ ਪੜ੍ਹਦੀ ਸੌਦੇ ਕਰਦੀ। ਉੱਤੋਂ ਕੰਪਨੀ ਸਿਰ ਤੇ ਬੈਠੀ, ਸੋਚਾਂ ਪੜ੍ਹਦੀ ਸੌਦੇ ਕਰਦੀ, ਜਿੱਧਰ ਚਾਵੇ ਉਧਰ ਮੋੜੇ, ਹੱਥ ਉਹਦੇ ਹੈ ਅਸਲ ਮੁਹਾਰ। ਇੱਕ ਹੁਮਾਤੜ ਜੀ ਦੇ ਉੱਤੇ ਕੋਤਰ ਸੌ ਪਹਿਰੇਦਾਰ, ਸੈਂਕੜਿਆਂ ਕਾਨੂੰਨ ਕਿਤਾਬਾਂ, ਲੱਖੋ ਖਾ ਫਰਮਾਨ ਇਰਸ਼ਾਦ। ਸ਼ੁਕਰੀਆ ਦੋਸਤੋ।